ਤਾਂ ਉਨਾ ਸਾਡਾ ਜਿਹੜਾ ਬੋਡੀ weight ਆ ਜਿਹੜਾ ਉਹ ਘਟੇਗਾ। ਜਾਂ ਫਿਰ ਤੁਸੀਂ ਇਹਦੀ ਨਾ ਸੈਂਡਵਿਚ ਬਣਾ ਕੇ ਵੀ ਖਾ ਸਕਦੇ ਹੋ। ਇਹਦੇ ਜੇ ਤੁਸੀਂ ਇਹ ਦਸ ਫੂਡ ਖਾਣੇ ਸ਼ੁਰੂ ਕਰ ਦਿਓ, ਇਹਨਾਂ ਨਾਲ ਤੁਹਾਡਾ ਜਿਹੜਾ ਭਾਰ ਆ ਉਹ ਵੀ ਘਟੇਗਾ, ਤੁਹਾਡੀ ਭੁੱਖ ਨੂੰ ਵੀ ਮਾਰ ਦਿੰਦਾ ਤੇ ਤੁਹਾਡਾ ਬੋਡੀ weight ਘਟਾਉਣ ਦੇ ਵਿੱਚ ਤੁਹਾਡੀ ਮਦਦ ਵੀ ਕਰਦਾ ਉਹ। ਤਾਂ ਮਤਲਬ ਸਾਡੀ ਜਿਹੜੀਆਂ ਬਿਮਾਰੀਆਂ ਸਾਨੂੰ ਲੱਗ ਰਹੀਆਂ ਨੇ ਜਾਂ ਮਤਲਬ ਲੱਗਣ ਵਾਲੀਆਂ ਹੁੰਦੀਆਂ ਨੇ, diet ਦੇ ਵਿੱਚ ਸ਼ਾਮਿਲ ਕਰ ਦਿਓ। ਇੱਕ ਤਾਂ ਤੁਹਾਨੂੰ ਭੁੱਖ ਘੱਟ ਲੱਗੇਗੀ, ਤੁਹਾਡਾ ਭਾਰ ਵੀ ਨਹੀਂ ਵਧੇਗਾ ਤੇ ਤੁਹਾਡਾ ਭਾਰ ਦੇਖੀ ਘਟਣਾ ਹੀ ਸ਼ੁਰੂ ਹੋਏਗਾ, ਇਹਦੇ ਨਾਲ ਤੁਹਾਡਾ ਭਾਰ ਨਹੀਂ ਵਧੇਗਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroye fitness ਦੇ ਵਿੱਚ ਜੀ। ਸੋ ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਦਸ ਇਹੋ ਜਿਹੇ ਫੂਡ ਦੱਸਾਂਗਾ ਜਿਨ੍ਹਾਂ ਨੂੰ ਤੁਸੀਂ ਰੱਜ ਕੇ ਖਾ ਸਕਦੇ ਹੋ, ਪਰ ਤੁਹਾਡਾ ਜਿਹੜਾ ਭਾਰ ਆ ਉਹ ਬਿਲਕੁਲ ਨਹੀਂ ਵਧੇਗਾ, ਸਗੋਂ ਤੁਹਾਡਾ ਭਾਰ ਘਟਾਉਣ ਦੇ ਵਿੱਚ ਉਹ ਫੂਡ ਬਹੁਤ ਜ਼ਿਆਦਾ ਮਦਦ ਕਰਨਗੇ। ਸੋ ਉਹ ਕਿਹੜੇ ਫੂਡ ਆ, ਤੁਸੀਂ ਕਦੋਂ ਖਾਣੇ ਆ, ਕਦੋਂ ਨਹੀਂ ਖਾਣੇ ਹੈਗੇ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ, ਕਿਉਂਕਿ ਮੈਂ ਨਾ ਇਸੇ ਤਰ੍ਹਾਂ ਦੇ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿਣਾ health ਦੇ ਰਿਗਾਰਡਿੰਗ ਵੀ, ਤੁਸੀਂ ਭਾਰ ਘਟਾਉਣ ਲਈ ਕੀ ਖਾਣਾ, ਕੀ ਨਹੀਂ ਖਾਣਾ, ਭਾਰ ਵਧਾਉਣ ਲਈ ਕੀ ਖਾਣਾ, ਕੀ ਨਹੀਂ ਖਾਣਾ, ਕਿਵੇਂ ਤੁਸੀਂ ਆਪਣੇ ਆਪ ਨੂੰ healthy ਰੱਖ ਸਕਦੇ ਹੋ। ਸੋ ਪਲੀਜ਼ ਇਸ ਕਰਕੇ ਮੇਰੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਆਓ ਜੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਉਹ ਕਿਹੜੇ ਦਸ ਫੂਡ ਆ? ਦੇਖੋ, ਉਹ ਦਸ ਫੂਡ ਬਹੁਤ ਵਧੀਆ ਨੇ। ਜਿਹੜੇ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਫੂਡ ਦੱਸਾਂਗਾ ਨਾ, ਉਹ ਦਸ ਫੂਡ, ਇੱਕ ਤਾਂ ਉਹਨਾਂ ਦੇ ਵਿੱਚ ਦੇਖੋ ਕਾਰਬੋਹਾਈਡਰੇਟ ਬਹੁਤ ਘੱਟ ਨੇ ਉਹਨਾਂ ਵਿੱਚ, ਕਈਆਂ ਦੇ ਵਿੱਚ ਤਾਂ ਕਾਰਬੋਹਾਈਡਰੇਟ ਹੈ ਹੀ ਨਹੀਂ ਗੇ, ਕਾਰਬੋਹਾਈਡਰੇਟ ਬਹੁਤ ਘੱਟ ਆ, ਫੈਟ ਆ ਜਿਹੜੀ ਉਹ ਬਹੁਤ ਘੱਟ ਆ ਉਹਦੇ ਵਿੱਚ। ਤੇ ਉਹਦੇ ਵਿੱਚ ਹੋਰ ਜੇ ਟੋਟਲ ਕੈਲਰੀਜ਼ ਦੇਖੀ ਜਾਵੇ, ਯਾਨੀ ਕਿ ਟੋਟਲ ਕੈਲਰੀਜ਼ ਆ ਜਿਹੜੀ ਬਹੁਤ ਘੱਟ ਆ। ਜਿੰਨੀ ਜ਼ਿਆਦਾ ਅਸੀਂ ਕੈਲਰੀਜ਼ ਖਾਵਾਂਗੇ, ਸਾਡਾ ਜਿਹੜਾ ਭਾਰ ਆ ਉਹ ਉਨੀ ਜ਼ਿਆਦਾ ਹੀ ਵਧੇਗਾ। ਸੋ ਜਿੰਨੀ ਅਸੀਂ ਘੱਟ ਕੈਲਰੀਜ਼ ਖਾਵਾਂਗੇ ਤਾਂ ਉਨਾ ਸਾਡਾ ਜਿਹੜਾ ਬੋਡੀ weight ਆ ਜਿਹੜਾ ਉਹ ਘਟੇਗਾ। ਕਿਉਂਕਿ ਮੈਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੇ ਵਿੱਚ ਦੱਸਦਾ ਹੁੰਦਾ ਵਾਂ ਵੀ ਮਤਲਬ ਵੀ ਤੁਸੀਂ ਜਿੰਨੀ ਕੈਲਰੀਜ਼ ਖਾਓਗੇ, ਜੇ ਘੱਟ ਕੈਲਰੀਜ਼ ਖਾਓਗੇ ਤੁਹਾਡਾ ਭਾਰ ਜਿਹੜਾ ਘਟੇਗਾ, ਜੇ ਤੁਸੀਂ ਵੱਧ ਕੈਲਰੀਜ਼ ਖਾਓਗੇ ਤਾਂ ਤੁਸੀਂ ਆਪਣਾ ਭਾਰ ਵਧਾਓਗੇ ਆਪਣੇ ਆਪ ਹੀ। ਸੋ ਇਸ ਕਰਕੇ ਆਪਾਂ ਘੱਟ ਕੈਲਰੀਜ਼ ਖਾਣੀ ਹੈ। ਸੋ ਆਪਾਂ ਉਹ ਫੂਡ ਕਿਹੜੇ ਖਾ ਸਕਦੇ ਹਾਂ ਜਿਹਦੇ ਨਾਲ ਇੱਕ ਤਾਂ ਸਾਡਾ ਢਿੱਡ ਆ ਜਿਹੜਾ ਭਰਿਆ ਰਵੇ ਸਾਡਾ। ਅਸੀਂ ਕਹਿ ਦਿੰਦੇ ਹਾਂ, ਕਈ ਮੇਰੇ ਭੈਣ ਭਰਾ ਕਹਿੰਦੇ ਕਹਿੰਦੇ ਯਾਰ ਅਸੀਂ ਖਾ ਤਾਂ ਲਈ ਜੀ ਚੀਜ਼, ਪਰ ਸਾਡਾ ਯਾਰ ਢਿੱਡ ਨਹੀਂ ਭਰਿਆ ਹੈਗਾ, ਸਾਨੂੰ ਭੁੱਖ ਅਜੇ ਬਹੁਤ ਜ਼ਿਆਦਾ ਲੱਗੀ ਆ। ਕਈ ਮੇਰੇ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਵੀ ਆਉਂਦਾ ਜੀ, ਉਹ ਕਹਿੰਦੇ ਕਿ ਵੀਰ ਜੀ ਸਾਨੂੰ ਭੁੱਖ ਲੱਗੀ ਰਹਿੰਦੀ ਆ, ਸਾਡਾ ਕੁਛ ਨਾ ਕੁਛ ਖਾਣ ਨੂੰ ਜੀਅ ਕਰਦਾ ਰਹਿੰਦਾ, ਅਸੀਂ ਕੀ ਕਰੀਏ? ਸੋ ਇਹ ਫੂਡਾਂ ਦੇ ਵਿੱਚੋਂ ਤੁਸੀਂ ਕੋਈ ਵੀ ਫੂਡ ਖਾ ਸਕਦੇ ਹੋ, ਤੁਹਾਡਾ ਜਿਹੜਾ ਢਿੱਡ ਆ ਭਰਿਆ ਰਹੇਗਾ ਤਾਂ ਤੁਹਾਡਾ ਜਿਹੜਾ ਬੋਡੀ weight ਆ ਉਹ ਵੀ ਨਹੀਂ ਵਧੇਗਾ। ਸੋ ਨੰਬਰ ਉੱਪਰ ਨੰਬਰ ਇੱਕ ਤੇ ਆਪਾਂ ਗੱਲ ਕਰਦੇ ਹਾਂ, ਉਹ ਹੈਗੇ, ਮੈਂ ਇਹਦੇ ਤੇ ਲਿਖ ਕੇ ਰੱਖੇ ਹੋਏ ਆ ਪਹਿਲਾਂ ਹੀ। ਨੰਬਰ ਇੱਕ ਦੇ ਉੱਤੇ ਹੈਗੀ ਆ ਜੀ, ਉਹ ਹੈਗੇ ਆ ਪਾਲਕ। ਪਾਲਕ ਤੁਸੀਂ ਖਾ ਸਕਦੇ ਹੋ, ਪਾਲਕ, ਮੇਥੀ, ਠੀਕ ਹੈ ਜੀ, ਤੇ ਬੰਦ ਗੋਭੀ। ਪਾਲਕ, ਮੇਥੀ, ਬੰਦ ਗੋਭੀ, ਇਹ ਚੀਜ਼ਾਂ ਤੁਸੀਂ ਜਿੰਨੀਆਂ ਮਰਜ਼ੀ ਖਾ ਲਓ। ਇਹਦੇ ਵਿੱਚ ਤੁਸੀਂ ਤੁਹਾਨੂੰ ਇਹਦੇ ਵਿੱਚ ਦੇਖੋ, ਇਹਦੇ ਵਿੱਚ ਫਾਈਬਰ ਹੀ ਫਾਈਬਰ ਆ, ਇਹਦੇ ਵਿੱਚ ਕੈਲੋਰੀਜ਼ ਬਹੁਤ ਘੱਟ ਨੇ, ਇਹਦੇ ਵਿੱਚ ਕਾਰਬੋਹਾਈਡਰੇਟ ਬਹੁਤ ਘੱਟ ਨੇ, ਇਹਦੇ ਵਿੱਚ ਇਹਦੇ ਵਿੱਚ ਜ਼ਿਆਦਾ ਮਤਲਬ ਵੀ ਫਾਈਬਰ ਆ। ਤੁਸੀਂ ਇਹ ਤਿੰਨ ਚੀਜ਼ਾਂ ਖਾ ਸਕਦੇ ਹੋ, ਪਾਲਕ, ਮੇਥੀ, ਬੰਦ ਗੋਭੀ। ਹੁਣ ਜੇ ਆਪਾਂ ਦੱਸੀਏ ਇਹਨੂੰ ਤੁਸੀਂ ਕਿਵੇਂ ਖਾ ਸਕਦੇ ਹੋ, ਇੱਦਾਂ ਤਾਂ ਤੁਸੀਂ ਖਾ ਨਹੀਂ ਸਕਦੇ। ਤੁਸੀਂ ਇਹਨੂੰ ਸਲਾਦ ਦੇ ਰੂਪ ਦੇ ਵਿੱਚ ਖਾ ਸਕਦੇ ਹੋ, ਜਾਂ ਫਿਰ ਸਮੂਦੀ ਜੀ ਬਣਾ ਕੇ ਤੁਸੀਂ ਖਾ ਸਕਦੇ ਹੋ, ਸੈਂਡਵਿਚ ਵੀ ਬਣਾ ਸਕਦੇ ਹੋ। ਜਿਵੇਂ ਕਿ ਦੋ ਮਲਟੀਗ੍ਰੇਨ ਬ੍ਰੈਡ ਲਏ, ਮਲਟੀਗ੍ਰੇਨ ਬ੍ਰੈਡ ਦੇ ਵਿੱਚ ਤੁਸੀਂ ਮਤਲਬ ਵੀ ਕੋਈ ਵੀ ਚੀਜ਼ ਰੱਖ ਕੇ ਹਨਾ, ਤਾਂ ਤੁਸੀਂ ਪਨੀਰ ਵਗੈਰਾ ਰੱਖ ਕੇ ਤੁਸੀਂ ਸਲਾਦ ਦੇ ਇਹਦੇ ਸੈਂਡਵਿਚ ਦੇ ਵਿੱਚ ਉਹ ਚੀਜ਼ ਤੁਸੀਂ ਪਾ ਕੇ ਤੁਸੀਂ ਖਾ ਸਕਦੇ ਹੋ। ਜਾਂ ਫਿਰ ਤੁਸੀਂ ਇਹਨਾਂ ਦੀ ਸਬਜ਼ੀ ਬਣਾ ਕੇ ਵੀ ਤੁਸੀਂ ਖਾ ਸਕਦੇ ਹੋ, ਪਾਲਕ ਦੀ, ਮੇਥੀ ਦੀ, ਬੰਦ ਗੋਭੀ ਦੀ, ਇਹਦੀ ਸਬਜ਼ੀ ਬਣਾ ਕੇ ਵੀ ਤੁਸੀਂ ਖਾ ਸਕਦੇ ਹੋ। ਬਸ ਸਬਜ਼ੀ ਦੇ ਵਿੱਚ ਇੱਕ ਚੀਜ਼ ਦਾ ਧਿਆਨ ਰੱਖਣਾ ਵਾ, ਉਹਦੇ ਵਿੱਚ ਓਇਲ ਆ ਜਿਹੜਾ, ਓਇਲ ਬਹੁਤ ਹੀ ਘੱਟ ਪਾਉਣਾ ਤੁਸੀਂ, ਯਾਨੀ ਕਿ ਜੇ ਤੁਸੀਂ ਪਾਣਾ ਹੀ ਨਾ ਓਲੀਵ ਓਇਲ ਆਉਂਦਾ ਵਾ ਜਿਹੜਾ, ਤੁਸੀਂ ਓਲੀਵ ਓਇਲ ਇਹਦੇ ਵਿੱਚ ਪਾ ਸਕਦੇ ਹੋ, ਉਹਦਾ ਤੁਹਾਨੂੰ ਫਾਇਦਾ ਹੀ ਆ, ਨੁਕਸਾਨ ਨਹੀਂ ਹੈਗਾ। ਠੀਕ ਹੈ ਜੀ, ਤੁਸੀਂ ਇਹ ਖਾ ਸਕਦੇ ਹੋ। ਨੰਬਰ ਦੋ ਦੇ ਉੱਤੇ ਹੈਗੀ ਆ ਬਰੋਕਲੀ। ਬਰੋਕਲੀ ਬਹੁਤ ਹੀ ਜ਼ਿਆਦਾ ਵਧੀਆ ਵਾ ਯਾਰ, ਉਹਦੇ ਵਿੱਚ ਦੇਖੋ ਫਾਈਬਰ ਬਹੁਤ ਜ਼ਿਆਦਾ ਵਾ। ਜਿਹੜੀ ਬਰੋਕਲੀ ਹੈ ਨਾ, ਇੱਕ ਤਾਂ ਉਹਦੇ ਵਿੱਚ ਫਾਈਬਰ ਬਹੁਤ ਜ਼ਿਆਦਾ ਵਾ। ਜੇ ਓਵਰਆਲ ਦੇਖਿਆ ਜਾਵੇ ਨਾ, ਜਿਹੜੀ ਬਰੋਕਲੀ ਆ ਉਹ ਸਾਡੀ health ਲਈ ਬਹੁਤ ਹੀ ਜ਼ਿਆਦਾ ਗੁੱਡ ਵਾ। ਇਸ ਕਰਕੇ ਬਰੋਕਲੀ ਤੁਸੀਂ ਜਿੰਨੀ ਖਾ ਸਕਦੇ ਹੋ ਖਾਓ, ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਏਗਾ। ਠੀਕ ਹੈ ਜੀ। ਦੇਖੋ ਹੁਣ ਤੁਸੀਂ ਇਹਨੂੰ ਕਿਵੇਂ ਖਾਣਾ ਵਾ, ਤੁਸੀਂ ਉਹਨੂੰ ਟੋਸਟਡ ਕਰਕੇ ਖਾ ਸਕਦੇ ਹੋ, ਜਾਂ ਫਿਰ ਤੁਸੀਂ ਇਹਨੂੰ ਸਲਾਦ ਬਣਾ ਕੇ ਨਾ ਕੱਟ ਕੇ ਸਲਾਦ ਦੇ ਵਿੱਚ ਖਾ ਸਕਦੇ ਹੋ, ਜਾਂ ਫਿਰ ਤੁਸੀਂ ਬਰੋਕਲੀ ਨੂੰ ਬੋਇਲ ਕਰ ਲਓ, ਬੋਇਲ ਕਰਕੇ ਖਾ ਸਕਦੇ ਹੋ, ਸਬਜ਼ੀ ਬਣਾ ਕੇ ਵੀ ਤੁਸੀਂ ਖਾ ਸਕਦੇ ਹੋ ਜੀ। ਤੁਸੀਂ ਇਸ ਤਰੀਕੇ ਨਾਲ ਤੁਸੀਂ ਇਹਨੂੰ ਬਰੋਕਲੀ ਨੂੰ ਖਾ ਸਕਦੇ ਹੋ। ਨੰਬਰ ਤਿੰਨ ਤੇ ਹੈਗੀ ਆ ਗੋਭੀ। ਗੋਭੀ ਹਰ ਇੱਕ ਆਮ ਮਿਲਦੀ ਆ, ਹੁਣ ਸਸਤੀ ਹੋ ਜਾਣੀ ਆ, ਹੁਣ ਸਰਦੀਆਂ ਆ ਗਈਆਂ, ਉਹਦੇ ਵਿੱਚ ਸਸਤੀ ਮਿਲੇਗੀ। ਗੋਭੀ ਲੈ ਲਓ। ਹੁਣ ਗੋਭੀ ਦੇ ਵਿੱਚ ਵੀ ਬਹੁਤ ਸਾਰਾ ਮਿਨਰਲ ਹੁੰਦੇ ਨੇ, ਪਰ ਉਹਦੇ ਵਿੱਚ ਲੋ ਕਾਰਬਸ ਹੁੰਦੇ ਨੇ ਉਹਦੇ ਵਿੱਚ, ਠੀਕ ਆ। ਕਾਰਬੋਹਾਈਡਰੇਟ ਤਾਂ ਮੇਰੇ ਖਿਆਲ 'ਚ ਬਹੁਤ ਘੱਟ ਹੁੰਦੇ ਨੇ ਉਹਦੇ ਵਿੱਚ, ਤੇ ਜਿਹੜੇ ਫਾਈਬਰ ਆ ਉਹਦੇ ਵਿੱਚ ਬਹੁਤ ਜ਼ਿਆਦਾ ਹੁੰਦਾ, ਯਾਨੀ ਕਿ ਟੋਟਲ ਕੈਲਰੀਜ਼ ਦੇਖੀ ਜਾਵੇ ਉਹ ਵੀ ਬਹੁਤ ਘੱਟ ਆ। ਹੁਣ ਗੋਭੀ ਨੂੰ ਤੁਸੀਂ ਕਿਵੇਂ ਖਾ ਸਕਦੇ ਹੋ? ਜਾਂ ਤਾਂ ਤੁਸੀਂ ਬੋਇਲ ਕਰਕੇ ਨਾ ਗੋਭੀ ਨੂੰ, ਯਾਨੀ ਕਿ ਪਾਣੀ ਦੇ ਵਿੱਚ ਬੋਇਲ ਕਰਕੇ ਖਾ ਸਕਦੇ ਹੋ, ਜਾਂ ਫਿਰ ਸਟੀਮ ਕਰਕੇ ਸਟੀਮ ਕਰਕੇ ਵੀ ਤੁਸੀਂ ਖਾ ਸਕਦੇ ਹੋ, ਜਾਂ ਫਿਰ ਨਾ ਤੁਸੀਂ ਮਤਲਬ ਜਿਵੇਂ ਗੋਭੀ ਹੁੰਦੀ ਹੈ ਨਾ, ਫੁੱਲ ਗੋਭੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਫੁੱਲ ਗੋਭੀ ਨੂੰ ਤੁਸੀਂ ਉਬਾਲ ਕੇ ਨਾ ਉਹਦੀ ਕਰੀਮ ਬਣਦੀ ਆ, ਲੋਕ ਪਾਸਤੇ ਦੇ ਵਿੱਚ ਵੀ ਖਾ ਕੇ ਖਾਂਦੇ ਆ। ਤੁਸੀਂ ਉਹਦੀ ਕਰੀਮ ਬਣਾ ਕੇ ਵੀ ਤੁਸੀਂ ਖਾ ਸਕਦੇ ਹੋ, ਸੈਂਡਵਿਚ ਦੇ ਵਿੱਚ ਪਾ ਕੇ ਤੁਸੀਂ ਖਾ ਸਕਦੇ ਹੋ। ਨੰਬਰ ਚਾਰ ਦੇ ਉੱਤੇ ਹੈਗਾ ਖੀਰਾ। ਖੀਰਾ ਤਾਂ ਯਾਰ ਬਹੁਤ ਹੀ ਜ਼ਿਆਦਾ ਵਧੀਆ ਵਾ। ਖੀਰਾ ਤਾਂ ਮੈਂ ਆਪਣੀ ਤੁਹਾਨੂੰ ਹਰ ਇੱਕ ਮੀਲ ਦੇ ਵਿੱਚ ਕਹਿੰਦਾ ਵੀ ਖੀਰੇ ਨੂੰ ਜ਼ਰੂਰ ਐਡ ਕਰਿਆ ਕਰੋ। ਖੀਰ ਦੇ ਵੀ ਖੀਰੇ ਦੇ ਵਿੱਚ ਤਾਂ ਇੱਕ ਤਾਂ ਦੇਖੋ ਵਿਟਾਮਿਨ ਬਹੁਤ ਜ਼ਿਆਦਾ ਹੁੰਦੇ ਆ, ਖੀਰੇ ਦੇ ਵਿੱਚ ਵਿਟਾਮਿਨ ਬਹੁਤ ਜ਼ਿਆਦਾ ਨੇ, ਹਾਈ ਫਾਈਬਰ ਆ ਉਹਦੇ ਵਿੱਚ, ਕੈਲਰੀਜ਼ ਬਹੁਤ ਜ਼ਿਆਦਾ ਘੱਟ ਨੇ ਉਹਦੇ ਵਿੱਚ, ਤੇ ਉਹਦੇ ਵਿੱਚ ਇੱਕ ਹਿਸਾਬ ਦਾ ਪਾਣੀ ਹੀ ਹੁੰਦਾ, ਤੇ ਉਹ ਤੁਹਾਡੀ ਭੁੱਖ ਨੂੰ ਵੀ ਮਾਰ ਦਿੰਦਾ ਤੇ ਤੁਹਾਡਾ ਬੋਡੀ weight ਘਟਾਉਣ ਦੇ ਵਿੱਚ ਤੁਹਾਡੀ ਮਦਦ ਵੀ ਕਰਦਾ, ਉਹ ਤੁਹਾਡੇ ਮੈਟਾਬੋਲਿਜ਼ਮ ਨੂੰ ਵੀ ਫਾਸਟ ਕਰਦਾ ਵਾ। ਖੀਰੇ ਨੂੰ ਤੁਸੀਂ ਸਲਾਦ ਦੇ ਵਿੱਚ ਵੀ ਖਾ ਸਕਦੇ ਹੋ, ਜਾਂ ਫਿਰ ਤੁਸੀਂ ਖੀਰੇ ਦਾ ਤੁਸੀਂ ਰਾਇਤਾ ਬਣਦਾ ਵਾ ਨਾ, ਜਿਵੇਂ ਆਪਾਂ ਦਹੀਂ ਦੇ ਵਿੱਚ ਪਾਉਂਦੇ, ਰਾਇਤਾ ਵੀ ਬਣਾ ਸਕਦੇ ਹੋ, ਜਾਂ ਫਿਰ ਤੁਸੀਂ ਸੈਂਡਵਿਚ ਬਣਾ ਕੇ ਖਾ ਸਕਦੇ ਹੋ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਨਾ, ਮਤਲਬ ਤੁਸੀਂ ਪਾਲਕ ਨੂੰ ਪਾਲਕ ਨੂੰ ਵੀ ਸੈਂਡਵਿਚ ਦੇ ਵਿੱਚ ਪਾ ਸਕਦੇ ਹੋ। ਇਸੇ ਤਰ੍ਹਾਂ ਤੁਸੀਂ ਬਰਾਊਨ ਬ੍ਰੈਡ ਲਓ ਜਾਂ ਫਿਰ ਮਲਟੀਗ੍ਰੇਨ ਬ੍ਰੈਡ ਲਓ, ਉਹਦੇ ਵਿੱਚ ਤੁਸੀਂ ਇਹ ਚੀਜ਼ਾਂ ਜਿਹੜੀ ਮਤਲਬ ਵੀ ਇਸ ਖੀਰੇ ਨੂੰ ਤੁਸੀਂ ਟਿਕਾ ਸਕਦੇ ਹੋ। ਤੁਸੀਂ ਮੇਰੇ ਬਲੌਗ ਦੇਖਿਓ ਜਿਹੜੇ ਹੁਣ ਅੱਗੇ ਆ ਰਹੇ ਆ, ਬਲੌਗ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਵਾ ਤੁਸੀਂ ਕਿਵੇਂ ਮਤਲਬ ਸੈਂਡਵਿਚ ਬਣਾਉਣੀ ਆ। ਤੁਸੀਂ ਖੀਰੇ ਨੂੰ ਇਸ ਤਰੀਕੇ ਨਾਲ ਖਾ ਸਕਦੇ ਹੋ। ਨੰਬਰ ਪੰਜ ਦੇ ਉੱਤੇ ਆ ਗਈ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਤਾਂ ਯਾਰ ਮੈਂ ਕਹਿੰਦਾ ਵੀ ਯਾਰ ਬਹੁਤ ਹੀ ਜ਼ਿਆਦਾ ਵਧੀਆ ਵਾ ਤੁਹਾਡੀ health ਵਾਸਤੇ, ਬਹੁਤ ਹੀ ਜ਼ਿਆਦਾ ਗੁੱਡ। ਇੱਕ ਤਾਂ ਦੇਖੋ ਇਹ ਤੁਹਾਡਾ ਭਾਰ ਵੀ ਘਟਾਏਗੀ ਸ਼ਿਮਲਾ ਮਿਰਚ, ਇੱਕ ਤੁਹਾਡਾ ਤੁਹਾਨੂੰ ਬਿਮਾਰੀਆਂ ਤੋਂ ਵੀ ਬਚਾਏਗੀ। ਮੈਂ ਆਪਣੀ ਯਾਨੀ ਕਿ ਮੈਂ ਹਰ ਰੋਜ਼ ਹਰ ਰੋਜ਼ ਹੀ ਕਹਿੰਦਾ ਜੇ ਮੈਂ ਤੁਹਾਨੂੰ ਮੈਂ ਸ਼ਿਮਲਾ ਮਿਰਚ ਖਾਂਦਾ ਹੀ ਖਾਂਦਾ ਵਾਂ।
ਸ਼ਿਮਲਾ ਮਿਰਚ ਹੋ ਗਈ, ਮਸ਼ਰੂਮ ਹੋ ਗਈ, ਇਹ ਚੀਜ਼ਾਂ ਮੈਂ ਹਰ ਇੱਕ ਚੀਜ਼ ਆਪਣੀ ਐਡ ਕਰਦਾ ਹੀ ਕਰਦਾ ਵਾਂ। ਸ਼ਿਮਲਾ ਮਿਰਚ ਦੀ ਤੁਸੀਂ ਸਬਜ਼ੀ ਬਣਾ ਲਓ, ਜਾਂ ਫਿਰ ਤੁਸੀਂ ਜਿਵੇਂ ਆਂਡੇ ਖਾਂਦੇ ਨੇ ਜਿਹੜੇ ਮੇਰੇ ਭੈਣ ਭਰਾ, ਆਂਡਿਆਂ ਦੇ ਵਿੱਚ ਤੁਸੀਂ ਉਹਦੀ ਆਮਲੇਟ ਦੇ ਵਿੱਚ ਪਾ ਸਕਦੇ ਹੋ, ਆਂਡੇ ਦੀ ਭੁਰਜੀ ਦੇ ਵਿੱਚ ਪਾ ਸਕਦੇ ਹੋ। ਮੈਂ ਜਦੋਂ ਵੀ ਆਂਡੇ ਦੀ ਆਮਲੇਟ ਬਣਾਵਾਂ ਜਾਂ ਭੁਰਜੀ ਬਣਾਵਾਂ, ਮੈਂ ਇਹ ਚੀਜ਼ ਐਡ ਕਰਦਾ ਹੀ ਕਰਦਾ ਵਾਂ। ਸ਼ਿਮਲਾ ਮਿਰਚ ਤੁਸੀਂ ਜਿੰਨੀ ਮਰਜ਼ੀ ਐਡ ਕਰ ਲਓ, ਠੀਕ ਆ। ਜਾਂ ਫਿਰ ਤੁਸੀਂ ਵੈਜੀਟੇਬਲ ਜਦੋਂ ਬਣਾਉਂਦੇ ਹੋ, ਵੈਜੀਟੇਬਲ ਦੇ ਵਿੱਚ ਵੀ ਤੁਸੀਂ ਸ਼ਿਮਲਾ ਮਿਰਚ ਆ ਜਿਹੜੀ ਉਹ ਐਡ ਕਰ ਸਕਦੇ ਹੋ। ਨੰਬਰ ਛੇ ਤੇ ਹੈਗਾ ਐਵਾਕਾਡੋ। ਐਵਾਕਾਡੋ ਤਾਂ ਮੈਂ ਕਹਿੰਦਾ ਯਾਰ ਬਹੁਤ ਹੀ ਜ਼ਿਆਦਾ ਵਧੀਆ ਵਾ, ਮਹਿੰਗਾ ਜ਼ਰੂਰ ਆ, ਪਰ ਤੁਹਾਡੀ health ਵਾਸਤੇ ਨਾ ਜੇ ਓਵਰਆਲ ਦੇਖਿਆ ਜਾਵੇ ਤਾਂ ਬਹੁਤ ਹੀ ਜ਼ਿਆਦਾ ਗੁੱਡ ਆ। ਇਹਦੇ ਵਿੱਚ ਦੇਖੋ ਨਾ ਤਾਂ ਸ਼ੂਗਰ ਹੁੰਦੀ, ਨੋ ਸ਼ੂਗਰ, ਠੀਕ ਆ ਜੀ। ਇਹਦੇ ਵਿੱਚ ਨੋ ਕਾਰਬੋਹਾਈਡਰੇਟ, ਇਹਦੇ ਵਿੱਚ ਨਾ ਕਾਰਬੋਹਾਈਡਰੇਟ ਹੁੰਦੀ ਨਾ ਸ਼ੂਗਰ ਹੁੰਦੀ ਹੈਗੀ। ਇਹਦੇ ਵਿੱਚ ਹਾਈ ਫਾਈਬਰ ਹੁੰਦਾ ਵਾ, ਹਾਈ ਫਾਈਬਰ ਫਾਈਬਰ ਬਹੁਤ ਜ਼ਿਆਦਾ ਹੁੰਦਾ ਤੇ ਪ੍ਰੋਟੀਨ ਵੀ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਹੁੰਦਾ, ਤੇ ਸਾਡਾ ਜਿਹੜਾ ਇਹ ਢਿੱਡ ਭਰਿਆ ਭਰਿਆ ਜਿਹਾ ਮਹਿਸੂਸ ਕਰਕੇ ਰੱਖਦਾ ਵਾ, ਸਾਨੂੰ ਮਤਲਬ ਭੁੱਖ ਨਹੀਂ ਲੱਗਣ ਦਿੰਦਾ ਹੈਗਾ, ਤੇ ਇੱਕ ਸਾਡਾ ਬੋਡੀ weight ਘਟਾਉਣ ਦੇ ਵਿੱਚ ਵੀ ਮਦਦ ਕਰਦਾ ਵਾ। ਹੁਣ ਆਪਾਂ ਗੱਲ ਕਰਦੇ ਵੀ ਤੁਸੀਂ ਇਹਨੂੰ ਖਾ ਕਿਵੇਂ ਸਕਦੇ ਹੋ। ਤੁਸੀਂ ਇਹਦੀ ਸਮੂਦੀ ਜੀ ਬਣਾ ਕੇ ਤੁਸੀਂ ਖਾ ਸਕਦੇ ਹੋ, ਸਮੂਦੀ ਬਣਾ ਕੇ ਖਾ ਸਕਦੇ ਹੋ, ਇਹਨੂੰ ਸਲਾਦ ਦੇ ਵਿੱਚ ਵੀ ਤੁਸੀਂ ਖਾ ਸਕਦੇ ਹੋ, ਇਹਨੂੰ ਸਲਾਦ ਦੇ ਰੂਪ ਖਾ ਸਕਦੇ ਹੋ, ਜਾਂ ਫਿਰ ਤੁਸੀਂ ਇਹਦੀ ਨਾ ਸੈਂਡਵਿਚ ਬਣਾ ਕੇ ਵੀ ਖਾ ਸਕਦੇ ਹੋ। ਇਹਦੇ ਜਦੋਂ ਤੁਸੀਂ ਐਵਾਕਾਡੋ ਨੂੰ ਚੀਰੋਗੇ ਨਾ, ਇਹਦੇ ਅੰਦਰ ਮਤਲਬ ਵੀ ਕਰੀਮ ਟਾਈਪ ਜਿਹਾ ਲੱਗਾ ਹੁੰਦਾ ਵਾ, ਉਹ ਤੁਸੀਂ ਉਹਨੂੰ ਚਮਚ ਨਾਲ ਕੱਢ ਕੇ ਬ੍ਰੈਡਾਂ ਦੇ ਵਿੱਚ ਲਾ ਕੇ ਦੋ ਬ੍ਰੈਡ ਜੋੜ ਕੇ ਵੀ ਖਾ ਸਕਦੇ ਹੋ। ਬਹੁਤ ਜ਼ਿਆਦਾ ਵਧੀਆ ਹੁੰਦਾ ਵਾ, ਮਿੱਠਾ ਵੀ ਹੁੰਦਾ ਵਾ ਇਹ। ਸੋ ਇਹ ਫਰੂਟ ਆ, ਫਰੂਟ ਦੇ ਵਿੱਚ ਆ ਜਾਂਦਾ, ਸਬਜ਼ੀਆਂ ਦੇ ਵਿੱਚ ਨਹੀਂ ਆਉਂਦਾ, ਇਹ ਫਰੂਟ ਦੇ ਵਿੱਚ ਆਉਂਦਾ ਵਾ। ਨੰਬਰ ਸੱਤ ਤੇ ਹੈਗੀ ਹੈ ਮਸ਼ਰੂਮ। ਮਸ਼ਰੂਮ ਵੀ ਤੁਹਾਡੇ ਲਈ ਬਹੁਤ ਜ਼ਿਆਦਾ ਵਧੀਆ ਵਾ। ਇੱਕ ਤਾਂ ਦੇਖੋ ਮਸ਼ਰੂਮ ਆ, ਇਹਦੇ ਵਿੱਚ ਦੇਖੋ ਲੋ ਕੈਲਰੀਜ਼ ਆ, ਇਹ ਇਹਦੇ ਵਿੱਚ ਕਾਰਬੋਹਾਈਡਰੇਟ ਵੀ ਨਹੀਂ ਹੈਗੇ ਇਹਦੇ ਵਿੱਚ, ਤੇ ਇਹਦੇ ਵਿੱਚ ਮਤਲਬ ਵੀ ਫਾਈਬਰ ਆ, ਇਹਦੇ ਵਿੱਚ ਫਾਈਬਰ ਆ, ਇਹਦੇ ਵਿੱਚ ਬਹੁਤ ਘੱਟ ਕੈਲਰੀਜ਼ ਆ। ਤੇ ਇਹ ਇੱਕ ਤਾਂ ਦੇਖੋ ਤੁਹਾਡਾ ਬੋਡੀ weight ਵੀ ਘਟਾਏਗੀ, ਇੱਕ ਤੁਹਾਨੂੰ ਬਿਮਾਰੀਆਂ ਤੋਂ ਵੀ ਦੂਰ ਕਰੇਗੀ। ਸੋ ਡਾਕਟਰ ਵੀ ਕਹਿੰਦੇ ਨੇ ਹਨਾ, ਕਈ ਮੇਰੇ ਭੈਣ ਭਰਾ ਨੂੰ ਮਤਲਬ ਕਿਹੜੀ ਬਿਮਾਰੀ ਉਹ ਲੱਗ ਜੇ ਨਾ, ਤਾਂ ਡਾਕਟਰ ਕਹਿੰਦੇ ਵੀ ਆ ਤੁਸੀਂ ਮਸ਼ਰੂਮ ਖਾਣੀ ਸ਼ੁਰੂ ਕਰੋ, ਵੀ ਇਹਦੇ ਨਾਲ ਤੁਹਾਡੀ ਬਿਮਾਰੀ ਜਿਹੜੀ ਠੀਕ ਹੋ ਜਾਏਗੀ। ਜੇ ਮਤਲਬ ਵੀ ਅਸੀਂ ਮਸ਼ਰੂਮ ਖਾਣੀ ਸ਼ੁਰੂ ਕਰ ਦਈਏ ਨਾ, ਤਾਂ ਮਤਲਬ ਵੀ ਸਾਡੀ ਜਿਹੜੀ ਬਿਮਾਰੀਆਂ ਸਾਨੂੰ ਲੱਗ ਰਹੀਆਂ ਨੇ ਜਾਂ ਮਤਲਬ ਲੱਗਣ ਵਾਲੀਆਂ ਹੁੰਦੀਆਂ ਨੇ, ਮਸ਼ਰੂਮ ਉਹਨੂੰ ਆਟੋਮੈਟਿਕ ਹੀ ਠੀਕ ਕਰ ਦਿੰਦੀ ਆ। ਸੋ ਇਸ ਕਰਕੇ ਤੁਸੀਂ ਮਸ਼ਰੂਮ ਆ ਜਿਹੜੀ ਉਹਨੂੰ ਜ਼ਰੂਰ ਖਾਓ, ਆਪਣੀ ਮੀਲ ਦੇ ਵਿੱਚ ਜ਼ਰੂਰ ਐਡ ਕਰੋ। ਮੈਂ ਹਰ ਰੋਜ਼ ਮਤਲਬ ਵੀ ਇਹ ਸ਼ਿਮਲਾ ਮਿਰਚ ਹੋ ਗਈ ਤਾਂ ਮਸ਼ਰੂਮ ਨੂੰ ਐਡ ਕਰਦਾ ਹੀ ਕਰਦਾ ਵਾਂ। ਹੁਣ ਜਿਹੜੇ ਮੇਰੇ ਅੱਗੇ ਬਲੌਗ ਆ ਰਹੇ ਤੁਸੀਂ ਉਹਨਾਂ ਦੇ ਵਿੱਚ ਦੇਖਿਓ, ਮਸ਼ਰੂਮ ਦਾ ਜ਼ਿਕਰ ਮੈਂ ਕਰਦਾ ਹੀ ਹੁੰਦਾ ਵਾਂ। ਹੁਣ ਜੇ ਆਪਾਂ ਗੱਲ ਕਰੀਏ ਤੁਸੀਂ ਮਸ਼ਰੂਮ ਨੂੰ ਕਿਵੇਂ ਖਾ ਸਕਦੇ ਹੋ, ਜੇ ਤੁਸੀਂ ਆਂਡੇ ਖਾ ਲੈਂਦੇ ਹੋ, ਆਂਡੇ ਦੀ ਭੁਰਜੀ ਦੇ ਵਿੱਚ ਵੀ ਤੁਸੀਂ ਪਾ ਸਕਦੇ ਹੋ, ਸ਼ਿਮਲਾ ਮਿਰਚ ਵੀ ਪਾ ਸਕਦੇ ਹੋ, ਮਸ਼ਰੂਮ ਵੀ ਪਾ ਸਕਦੇ ਹੋ, ਟਮਾਟਰ ਪਿਆਜ਼ ਹੋ ਗਏ ਉਹਦੇ ਨਾਲ ਪਾ ਸਕਦੇ ਹੋ। ਤੁਸੀਂ ਇਹਦੀ ਵੈਜੀਟੇਬਲ ਦੇ ਵਿੱਚ ਵੀ ਪਾ ਸਕਦੇ ਹੋ, ਜਿਵੇਂ ਵੈਜੀਟੇਬਲ ਮੈਂ ਤੁਹਾਨੂੰ ਦੱਸਾਂ, ਸ਼ਿਮਲਾ ਮਿਰਚ ਹੋ ਗਏ, ਮਟਰ ਹੋ ਗਏ, ਮੱਕੀ ਦੇ ਦਾਣੇ ਹੋ ਗਏ, ਸਾਰੀਆਂ ਸਬਜ਼ੀਆਂ ਨੂੰ ਤੁਸੀਂ ਇਕੱਠੇ ਮਿਕਸ ਕਰਕੇ ਵਿੱਚ ਤੁਸੀਂ ਮਸ਼ਰੂਮ ਵੀ ਪਾ ਸਕਦੇ ਹੋ। ਇਹਦਾ ਬਹੁਤ ਜ਼ਿਆਦਾ ਬੈਨੀਫਿਟ ਆ। ਨੰਬਰ ਅੱਠ ਦੇ ਉੱਤੇ ਹੈਗੇ ਨੇ ਐਗ। ਐਗ ਦਾ ਬਹੁਤ ਹੀ ਜ਼ਿਆਦਾ ਬੈਨੀਫਿਟ ਆ। ਐਗ ਦੇ ਵਿੱਚ ਕਾਰਬੋਹਾਈਡਰੇਟ ਬਿਲਕੁਲ ਨਹੀਂ ਹੁੰਦਾ, ਐਗ ਦੇ ਵਿੱਚ ਕਾਰਬੋਹਾਈਡਰੇਟ ਬਿਲਕੁਲ ਨਹੀਂ ਹੁੰਦਾ ਹੈਗਾ, ਉਹਦੇ ਵਿੱਚ ਸਿਰਫ ਪ੍ਰੋਟੀਨ ਹੁੰਦਾ ਵਾ, ਪ੍ਰੋਟੀਨ ਹੀ ਹੁੰਦਾ ਵਾ।
ਪ੍ਰੋਟੀਨ ਸਾਨੂੰ ਚਾਹੀਦਾ ਹੁੰਦਾ ਵਾ। ਜੇ ਅਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹਾਂ ਨਾ, ਤਾਂ ਸਾਨੂੰ ਪ੍ਰੋਟੀਨ ਦੀ ਲੋੜ ਆ ਜਿਹੜੀ ਉਹ ਜ਼ਿਆਦਾ ਹੁੰਦੀ ਆ, ਤੇ ਉਹ ਮਤਲਬ ਵੀ ਸਾਨੂੰ ਪ੍ਰੋਟੀਨ ਦੀ ਲੋੜ ਜ਼ਿਆਦਾ ਹੁੰਦੀ ਆ, ਫੈਟ ਦੀ ਸਾਨੂੰ ਲੋੜ ਨਹੀਂ ਹੁੰਦੀ ਹੈਗੀ। ਉਹਦੇ ਨਾਲ ਕੀ ਆ, ਪ੍ਰੋਟੀਨ ਨਾਲ ਜਿਹੜਾ ਸਾਡਾ ਮਸਲ ਆ, ਮਸਲ ਸਾਡਾ ਗਰੋ ਕਰਦਾ ਵਾ, ਜਿਹਦੇ ਨਾਲ ਸਾਡਾ ਜਿਹੜਾ ਬੋਡੀ weight ਆ ਉਹ ਆਟੋਮੈਟਿਕ ਹੀ ਘਟਣਾ ਸ਼ੁਰੂ ਹੋ ਜਾਂਦਾ, ਮਸਲ ਸਾਡਾ ਸੇਫ ਰਹਿੰਦਾ ਵਾ। ਸੋ ਐਗ ਨੂੰ ਜ਼ਰੂਰ ਖਾਓ। ਐਗ ਨੂੰ ਤੁਸੀਂ ਬੋਇਲ ਕਰਕੇ ਖਾ ਸਕਦੇ ਹੋ, ਉਬਾਲ ਕੇ ਖਾ ਸਕਦੇ ਹੋ, ਭੁਰਜੀ ਬਣਾ ਕੇ ਖਾ ਸਕਦੇ ਹੋ, ਆਮਲੇਟ ਬਣਾ ਕੇ ਖਾ ਸਕਦੇ ਹੋ ਤੁਸੀਂ, ਜਿਵੇਂ ਤੁਹਾਡਾ ਦਿਲ ਕਰਦਾ ਤੁਸੀਂ ਐਗ ਨੂੰ ਤੁਸੀਂ ਖਾ ਸਕਦੇ ਹੋ। ਇਹਦੇ ਨਾਲ ਤੁਹਾਡਾ ਬੋਡੀ weight ਨਹੀਂ ਵਧੇਗਾ, ਬੋਡੀ weight ਸਗੋਂ ਘਟੇਗਾ ਹੀ, ਜਿਹੜਾ ਤੁਹਾਡਾ ਮਸਲਾ ਉਹ ਜ਼ਿਆਦਾ ਗਰੋ ਕਰੇਗਾ ਜੀ। ਹੁਣ ਆਪਾਂ ਨੰਬਰ ਦੋ ਤੇ ਗੱਲ ਕਰੀਏ, ਨੰਬਰ ਨੌ ਤੇ ਹੈਗਾ ਵਾ chicken breast. Chicken breast chicken breast ਖਾਓ। ਜਿਹੜੀ ਚਿਕਨ ਬ੍ਰੈਸਟ ਆ ਨਾ, ਚਿਕਨ ਬ੍ਰੈਸਟ ਦੇ ਵਿੱਚ ਕਾਰਬੋਹਾਈਡਰੇਟ ਬਿਲਕੁਲ ਨਹੀਂ ਹੁੰਦੇ, ਨਾ ਇਹਦੇ ਵਿੱਚ ਕਾਰਬੋਹਾਈਡਰੇਟ ਹੁੰਦੇ, ਨਾ ਇਹਦੇ ਵਿੱਚ ਫੈਟ ਹੁੰਦੀ। ਇਹਦੇ ਵਿੱਚ ਸਿਰਫ ਕੀ ਹੁੰਦਾ ਵਾ, ਇਹਦੇ ਵਿੱਚ ਪ੍ਰੋਟੀਨ ਹੁੰਦਾ, ਪ੍ਰੋਟੀਨ ਹੁੰਦਾ ਵਾ। ਇਹ ਤੁਸੀਂ ਖਾਣੀ ਸ਼ੁਰੂ ਕਰ ਦਿਓ। ਇਹ ਜੇ ਤੁਸੀਂ ਖਾ ਲੈਂਦੇ ਨੌਨ ਵੈਜ ਆ ਜਿਹੜੇ ਹਨਾ, ਮੈਂ ਨੌਨ ਵੈਜ ਦੀ ਗੱਲ ਕਰਦਾ, ਚਿਕਨ ਬ੍ਰੈਸਟ ਕੱਲੀ ਲਿਆਉਣੀ ਆ, ਲੈਗ ਪੀਸ ਨਹੀਂ ਲਿਆਣੇ ਹੈਗੇ, ਕੋਈ ਲੈਗ ਪੀਸ ਨਹੀਂ ਲਿਆਉਣਾ, ਕੋਈ ਹੋਰ ਨਹੀਂ। ਉਹਨੂੰ ਕਹਿ ਦਿਓ ਵੀ ਸਾਨੂੰ ਨਾ ਚਿਕਨ ਬ੍ਰੈਸਟ ਦੇ ਦੇ। ਚਿਕਨ ਬ੍ਰੈਸਟ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਮਦਦ ਕਰੇਗੀ, ਕਿ ਤੁਹਾਨੂੰ ਭੁੱਖ ਵੀ ਆ ਜਿਹੜੀ, ਭੁੱਖ ਵੀ ਤੁਹਾਨੂੰ ਨਹੀਂ ਲੱਗਣ ਦੇਗੀ। ਸੋ ਚਿਕਨ ਬ੍ਰੈਸਟ ਜ਼ਰੂਰ ਖਾਓ। ਸੋ ਹੁਣ ਨੰਬਰ ਦਸ ਤੇ ਆਪਾਂ ਗੱਲ ਕਰਦੇ ਹਾਂ ਆਪਣੇ ਲਾਸਟ ਹੀ, ਇਹ ਹੈਗੇ ਮੱਕੀ ਦੇ ਦਾਣੇ। ਮੱਕੀ ਦੇ ਦਾਣੇ ਤੁਸੀਂ ਕਿਸੇ ਵੀ ਸਟੋਰ ਤੋਂ ਜਾ ਕੇ ਨਾ ਸਟੋਰ ਕੀਤੇ ਹੋਏ ਮੱਕੀ ਦੇ ਦਾਣੇ ਲਿਆ ਸਕਦੇ ਹੋ, ਤੁਸੀਂ ਇਹਨਾਂ ਨੂੰ ਖਾ ਸਕਦੇ ਹੋ। ਇਹਦੇ ਵਿੱਚ ਵੀ ਫਾਈਬਰ ਹੁੰਦਾ ਇੱਕ ਤੇ ਪ੍ਰੋਟੀਨ ਹੁੰਦਾ ਇਹਦੇ ਵਿੱਚ, ਠੀਕ ਹੈ ਜੀ। ਇਹਦੇ ਵਿੱਚ ਕਾਰਬੋਹਾਈਡਰੇਟ ਬਹੁਤ ਘੱਟ ਹੁੰਦੇ ਆ, ਇਹਦੇ ਵਿੱਚ ਫੈਟ ਵੀ ਨਹੀਂ ਹੁੰਦੀ ਹੈਗੀ। ਸੋ ਇਹ ਤੁਹਾਡਾ ਬੋਡੀ weight ਘਟਾਉਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰੇਗੀ। ਇਹਦੇ ਤੇ ਮੈਂ ਇੱਕ ਰੈਸਪੀ ਵੀ ਬਣਾਈ ਸੀਗੀ ਵੀ ਤੁਸੀਂ ਮੱਕੀ ਦੇ ਦਾਣੇ ਦੀ ਮਤਲਬ ਇਹਦੇ ਉੱਤੇ ਰੈਸਪੀ ਬਣਾ ਕੇ ਕਿਵੇਂ ਤੁਸੀਂ ਖਾ ਸਕਦੇ ਹੋ। ਇਹਦੇ ਨਾਲ ਤੁਹਾਡਾ ਬੋਡੀ weight ਬਹੁਤ ਹੀ ਜਲਦੀ ਘਟੇਗਾ। ਤੁਸੀਂ ਇਹਨੂੰ ਖਾ ਕਿਵੇਂ ਸਕਦੇ ਹੋ? ਤੁਸੀਂ ਇਹਨੂੰ ਮਤਲਬ ਸਲਾਦ ਦੇ ਵਿੱਚ ਵੀ ਪਾ ਕੇ ਖਾ ਸਕਦੇ ਹੋ, ਜਾਂ ਫਿਰ ਇਕੱਲੇ ਮੱਕੀ ਦੇ ਦਾਣੇ ਲਓ, ਉਹਨੂੰ ਹਲਕਾ ਜਿਹਾ ਤੇਲ ਪਾ ਕੇ ਨਾ ਉਹਨੂੰ ਹਲਕਾ ਜਿਹਾ ਉਹਨੂੰ ਬਰਾਊਨ ਜਿਹਾ ਕਰ ਲਓ, ਉਹਦੇ ਵਿੱਚ ਪਨੀਰ ਵੀ ਐਡ ਕਰ ਸਕਦੇ ਹੋ, ਜਾਂ ਫਿਰ ਇਕੱਲੇ ਉਹਦੇ ਉੱਤੇ ਨਿੰਬੂ ਨਿਚੋੜ ਕੇ ਵੀ ਖਾ ਸਕਦੇ ਹੋ ਤੁਸੀਂ। ਯਾਨੀ ਕਿ ਇਹਦੇ ਖਾਣ ਦੇ ਬਹੁਤ ਸਾਰੇ ਤਰੀਕੇ ਨੇ। ਸੋ ਇਹ ਜਿਹੜੇ ਦਸ ਫੂਡ ਆ ਜੀ ਜਿਹੜੇ ਮੈਂ ਤੁਹਾਨੂੰ ਦੱਸੇ ਨੇ, ਤੁਸੀਂ ਇਹ ਦਸ ਫੂਡ ਖਾਣੇ ਸ਼ੁਰੂ ਕਰ ਦਿਓ, ਇਹਨਾਂ ਨਾਲ ਤੁਹਾਡਾ ਜਿਹੜਾ ਭਾਰ ਆ ਉਹ ਵੀ ਘਟੇਗਾ ਤੇ ਤੁਸੀਂ healthy ਵੀ ਮਹਿਸੂਸ ਕਰੋਗੇ ਤੇ ਤੁਸੀਂ ਕਿੰਨੀਆਂ ਬਿਮਾਰੀਆਂ ਤੋਂ ਵੀ ਬਚ ਜਾਓਗੇ। ਕਿਉਂਕਿ ਜਿਹੜੇ ਮੈਂ ਤੁਹਾਨੂੰ ਦਸ ਫੂਡ ਦੱਸਿਆ ਨਾ ਜੀ, ਹਰ ਇੱਕ ਫੂਡ ਦੀ ਆਪਣੀ ਅਲੱਗ-ਅਲੱਗ ਮਹੱਤਤਾ ਵਾ, ਅਲੱਗ-ਅਲੱਗ ਹਰ ਇੱਕ ਫੂਡ ਦੇ ਵਿੱਚ ਅਲੱਗ-ਅਲੱਗ ਮਿਨਰਲ ਨੇ, ਹਰ ਇੱਕ ਦੀ ਆਪਣੀ ਆਪਣੀ ਮਹੱਤਤਾ ਵਾ। ਸੋ ਇਸ ਕਰਕੇ ਮੈਂ ਤਾਂ ਹੀ ਤੁਹਾਨੂੰ ਕਹਿੰਦਾ ਵਾਂ ਵੀ ਤੁਸੀਂ ਨਾ ਆਪਣੇ ਦਸ ਫੂਡ ਆਪਣੀ diet ਦੇ ਵਿੱਚ ਸ਼ਾਮਿਲ ਕਰ ਦਿਓ। ਇੱਕ ਤਾਂ ਤੁਹਾਨੂੰ ਭੁੱਖ ਘੱਟ ਲੱਗੇਗੀ, ਤੁਹਾਡਾ ਭਾਰ ਵੀ ਨਹੀਂ ਵਧੇਗਾ ਤੇ ਤੁਹਾਡਾ ਭਾਰ ਦੇਖੀ ਘਟਣਾ ਹੀ ਸ਼ੁਰੂ ਹੋਏਗਾ, ਇਹਦੇ ਨਾਲ ਤੁਹਾਡਾ ਭਾਰ ਨਹੀਂ ਵਧੇਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਤੁਸੀਂ ਆਪਣਾ ਸਵਾਲ ਜਿਹੜਾ ਮੈਨੂੰ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।